ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਅੱਜ ਆਪਾਂ ਸਵੇਰ ਦੇ ਕੰਮ ਧੰਦੇ ਕਰਕੇ ਹਨਾ ਕੁਝ ਕੁ ਰਹਿ ਗਏ ਸੀਗੇ ਤੇ ਆਪਾਂ ਚਲੇ ਗਏ ਸੀ ਗੁਰਦੁਆਰਾ ਸਾਹਿਬ, ਤੇ ਕਿਉਂਕਿ ਆਪਣੇ ਉੱਥੇ ਲੰਗਰ ਹਾਲ ਦੀ ਸੇਵਾ ਚੱਲ ਰਹੀ ਸੀਗੀ ਤੇ ਉਹਦਾ ਲੈਟਰ ਪੈਣਾ ਸੀ ਅੱਜ, ਤੇ ਉੱਥੇ ਆਪਾਂ ਚਲੇ ਗਏ ਸੀ ਹਨਾ। ਲੰਗਰ ਆਪਾਂ ਪ੍ਰਸ਼ਾਦਿਆਂ ਦੀ ਸੇਵਾ ਕਰ ਰਹੇ ਸੀਗੇ, ਤੇ ਪਰ ਵਿੱਚ ਮੀਂਹ ਆ ਗਿਆ ਜੀ। ਮੀਂਹ ਕਰਕੇ ਹਨਾ ਲੰਗਰ ਹਾਲ ਦਾ ਜਿਹੜਾ ਕੰਮ ਲੈਟਰ ਦਾ ਰੁਕ ਗਿਆ ਸੀਗਾ, ਤੇ ਫਿਰ ਆਪਾਂ 1:30 ਵਜੇ ਤੱਕ ਵੇਟ ਕੀਤੀ ਹਨਾ, ਪ੍ਰਸ਼ਾਦਿਆਂ ਦੀ ਸੇਵਾ ਕਰਦੇ ਰਹੇ, ਤੇ ਉਦੋਂ ਬਾਅਦ ਫਿਰ ਆਪਾਂ 1:30 ਵਜੇ ਵਾਪਸ ਆ ਗਏ ਆਂਗੇ। ਤੇ ਹੁਣ ਇੱਥੇ 2:30 ਵਜੇ ਦਾ ਟਾਈਮ ਹੋ ਗਿਆ, ਘੰਟਾ ਹੋ ਗਿਆ ਤਕਰੀਬਨ ਆਇਆਂ ਨੂੰ ਆਪਾਂ ਨੂੰ। ਤੇ ਹੁਣ ਮੀਂਹ ਵੀ ਹਟ ਗਿਆ ਹੈਗਾ ਤੇ ਲੈਟਰ ਦਾ ਕੰਮ ਆ ਜਿਹੜਾ ਦੁਬਾਰਾ ਸ਼ੁਰੂ ਹੋ ਗਿਆ ਸੀ। ਤੇ ਆਪਾਂ ਤੋਂ ਦੁਬਾਰਾ ਹਨਾ ਜਾਇਆ ਨਹੀਂ ਗਿਆ ਘਰਾਂ ਦੇ ਵਿੱਚੋਂ ਹਨਾ, ਜਦੋਂ ਇੱਕ ਵਾਰ ਆ ਜਾਂਦੇ ਆ ਫਿਰ ਵਾਪਸ ਦੁਬਾਰਾ ਹਨਾ ਜਾ ਨਹੀਂ ਹੁੰਦਾਗਾ, ਤੇ ਉਦੋਂ ਲੱਗਦੇ ਹੱਥ ਆਪਾਂ ਹੋਰ ਵੀ ਸੇਵਾ ਕਰ ਲੈਂਦੇ। ਤੇ ਚਲੋ ਜੀ, ਜਿੰਨੇ ਕੁ ਆਪਣੇ ਕਰਮਾਂ ਦੇ ਵਿੱਚ ਸੇਵਾ ਸੀ ਆਪਾਂ ਕਰ ਆਏ। ਹੁਣ ਆ ਜਿਹੜਾ ਮੌਸਮ ਹੈ ਥੋੜਾ ਠੀਕ ਹੋ ਗਿਆ ਗਾ, ਤੇ ਪਹਿਲਾਂ ਉਦੋਂ ਸਵੇਰੇ ਪਹਿਲਾਂ ਮੀਂਹ ਪੈਣ ਲੱਗ ਗਿਆ, ਉਦੋਂ ਹਜੇ ਲੰਗਰ ਦਾ ਕੰਮ, ਲੰਗਰ ਹਾਲ ਦੀ ਜਿਹੜਾ ਲੈਟਰ ਦਾ ਕੰਮ ਸ਼ੁਰੂ ਨਹੀਂ ਕੀਤਾ ਸੀ ਸਵੇਰੇ, ਉਦੋਂ ਵੀ ਬਹੁਤ ਮੀਂਹ ਪਿਆ। ਤੇ ਫਿਰ ਲੱਗਦਾ ਨਹੀਂ ਸੀ ਵੀ ਅੱਜ ਹਨਾ ਸ਼ੁਰੂ ਕਰਨ ਦਊਗਾ ਕੰਮ, ਤੇ ਫਿਰ ਵਿੱਚ ਦੀ ਵਧੀਆ ਹੋ ਗਿਆ ਸੀ ਮੌਸਮ, ਫਿਰ ਚਲੋ ਲੈਟਰ ਦਾ ਕੰਮ ਸ਼ੁਰੂ ਹੋ ਗਿਆ। ਤੇ ਹੁਣ ਲੈਟਰ ਪੈ ਰਿਹਾ ਹੈਗਾ, ਬਾਬਾ ਜੀ ਨਾਲ ਨਾਲ ਪਾਠ ਕਰ ਰਹੇ ਨੇ, ਸ਼ਾਇਦ ਤੁਹਾਨੂੰ ਆਵਾਜ਼ ਵਿੱਚ ਸੁਣ ਰਹੀ ਹੋਵੇ। ਤੇ ਚਲੋ ਜੀ, ਹੁਣ ਆਪਾਂ ਥੋੜਾ ਮੌਸਮ ਠੀਕ ਆ ਹਨਾ, ਚਾਹ ਬਣਾ ਕੇ ਪੀਨੇ ਆ। ਤੇ ਪਹਿਲਾਂ ਆਪਾਂ ਆ ਕੇ ਰੈਸਟ ਕਰਨ ਲੱਗ ਗਏ ਕਿਉਂਕਿ ਲਾਈਟ ਹੈ ਨਹੀਂ ਸੀਗੀ ਸਵੇਰੇ, ਤੇ ਤਾਂ ਕਰਕੇ ਅੱਜ ਫਿਰ ਆ ਕੇ ਮੈਂ ਕੱਪੜੇ ਕੁੱਪੜੇ ਧੋਤੇ ਤੇ ਉਧਰ ਆਪਾਂ ਸਟੈਂਡ ਤੇ ਸੁੱਕਣੇ ਪਾ ਦਿੱਤੇ ਨੇਗੇ, ਕਿਉਂਕਿ ਸਵੇਰੇ ਰਾਤ ਦਾ ਹੀ ਮੀਂਹ ਪੈ ਰਿਹਾ ਸੀਗਾ ਅੱਜ ਫਿਰ, ਤੇ ਲਾਈਟ ਫਿਰ ਕੱਟ ਦਿੰਦੇ ਹੈਗੇ, ਕੁਝ ਪਤਾ ਨਹੀਂ ਆਪਣੇ ਹਨਾ ਟਰਾਂਸਫਾਰਮ ਤੋਂ ਖਰਾਬ ਹੋ ਗਈ ਸੀਗੀ। ਤੇ ਚਲੋ ਹੁਣ ਆਪਾਂ ਆ ਕੇ ਪਹਿਲਾਂ ਕੱਪੜੇ ਧੋਤੇ ਤੇ ਹੁਣ ਆਪਾਂ ਚਾਹ ਚੂਹ ਬਣਾ ਕੇ ਪੀਨੇ ਆ, ਫਿਰ ਸ਼ਾਮ ਨੂੰ ਕੰਮ ਧੰਦੇ ਨੇ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਸਵੇਰੇ ਆਪਾਂ ਅੱਧੇ ਕੰਮ ਛੱਡ ਗਏ ਸੀਗੇ ਕਿਉਂਕਿ ਜਲਦੀ ਚਲੇ ਗਏ ਸੀ, ਫਿਰ ਜਿੰਨਾ ਕੁ ਕੰਮ ਆਪਾਂ ਤੋਂ ਹੋਇਆ ਆਪਾਂ ਕਰ ਲਿਆ, ਤੇ ਉਸ ਤੋਂ ਬਾਅਦ ਕੁਛ ਆ ਕੇ ਨਿਬੇੜਿਆ ਹੁਣ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਮਸਾਲਾ ਵੀ ਸ਼ੇਅਰ ਕਰਾਂਗੇ, ਤੇ ਵੀਡੀਓ ਦੇ ਐਂਡ ਤੱਕ ਤੁਸੀਂ ਬਣੇ ਰਹੋ। ਤੇ ਕਈ ਭੈਣਾਂ ਦੇ ਕਮੈਂਟ ਆਏ ਸੀ ਆਪਾਂ ਨੂੰ ਤੇ ਵੀ ਦਹੀਂ ਵਾਲਾ ਮਸਾਲਾ ਜਿਹੜਾ ਸਾਡੇ ਨਾਲ ਸ਼ੇਅਰ ਕਰਿਓ ਵੀ ਕਿਸ ਤਰ੍ਹਾਂ ਤੁਸੀਂ ਬਣਾਇਆ, ਤੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਜ।
ਸਵੇਰੇ ਆਪਾਂ ਅੱਜ ਮੂੰਗੀ ਮਸਰੀ ਦੀ ਦਾਲ ਬਣਾਈ ਸੀ ਤੇ ਉਹ ਬਸ ਥੋੜੀ ਜਿਹੀ ਬਣਾਈ ਸੀ ਆਪਾਂ ਸਵੇਰ ਸਵੇਰ ਦੀ। ਤੇ ਹੁਣ ਆਪਾਂ ਭਿੰਡੀਆਂ ਦੀ ਸਬਜ਼ੀ ਬਣਾਵਾਂਗੇ, ਤੋਂ ਬਾਅਦ ਚੀਰਾਂ ਚੂਰਾਂਗੇ ਉਹਨਾਂ ਨੂੰ, ਕਿਉਂਕਿ ਰਾਤ ਮੈਂ ਧੋ ਕੇ ਰੱਖਤੀਆਂ ਸੀ ਹਨਾ, ਫਿਰ ਸੁੱਕੀਆਂ ਨਹੀਂ ਹੈਗੀਆਂ ਸੀਗੀਆਂ, ਫਿਰ ਗਿੱਲੀਆਂ ਜਿਹੀਆਂ ਦੇ ਵਿੱਚ ਲਾਲਾਂ ਜਿਹੀਆਂ ਬਣ ਜਾਂਦੀਆਂ ਨੇ ਹੋਰ ਹੀ ਹਨਾ, ਲੇਸ ਲੇਸ ਜੀ, ਤਾਂ ਕਰਕੇ। ਲਓ ਜੀ, ਆਪਾਂ ਕੌਲਾ ਲੈ ਲਿਆ ਗਾ। ਪਿੰਡਾਂ ਦੇ ਵਿੱਚ ਜਿਵੇਂ ਬਾਟੀ ਕੌਲੇ ਹਨਾ ਚੱਲਦੇ ਨੇ, ਗਲਾਸਾਂ ਗਲੂਸਾਂ ਦੇ ਨਾਲੋਂ ਨਹੀਂ ਸਰਦਾ ਹੈਗਾ ਤੇ ਠੰਡੀ ਵੀ ਜਲਦੀ ਹੋ ਜਾਂਦੀ ਆ ਬਾਟੀਆਂ ਹਨਾ ਕੌਲਿਆਂ ਦੇ ਵਿੱਚ। ਮਜ਼ਾ ਨਹੀਂ ਆਉਂਦਾ ਹਨਾ ਜਿੰਨਾ ਚਿਰ ਬਾਟੀ ਕੌਲੇ ਦੇ ਵਿੱਚ ਆਪਾਂ ਚਾਹ ਨਾ ਪੀਏ, ਤੇ ਗਲਾਸ ਦੇ ਵਿੱਚ ਸੋਸੇ ਜਿਹੇ ਲੱਗੀ ਜਾਂਦੇ ਰਹਿੰਦੇ ਨੇ। ਹੁਣ ਆਪਾਂ ਟੈਂਕੀ ਟੂੰਕੀ ਭਰ ਦਿੱਤੀ ਸੀਗੀ ਤੇ ਆਉਂਦਿਆਂ ਨੂੰ ਮੇਰੇ ਲਾਈਟ ਆ ਗਈ ਸੀ, ਇੰਨਾ ਸ਼ੁਕਰ ਸੀ ਹਜੇ। ਮੀਂਹ ਨੇ ਇੱਕ ਸਾਰੇ ਹਨਾ ਬੁਰਾ ਹਾਲ ਕਰ ਰੱਖਿਆ, ਵਾਹਿਗੁਰੂ ਕਿਰਪਾ ਕਰਨ ਹੁਣ ਤਾਂ ਮੀਂਹ ਹਟ ਜੇ, ਤੇ ਕਿਉਂਕਿ ਜੀ ਬਹੁਤ ਨੁਕਸਾਨ ਹੋ ਰਿਹਾ ਫਸਲਾਂ ਦਾ ਹਨਾ, ਘਰਾਂ ਦਾ। ਤੇ ਆਪਣੇ ਇੱਥੇ ਨੇੜੇ ਪਿੰਡ ਆ ਇੱਕ, ਉੱਥੇ ਕੱਲ ਕਿਸੇ ਦਾ ਘਰ ਡਿੱਗ ਗਿਆ ਤੇ ਦੋ ਜੀਆਂ ਦੀ ਹਨਾ, ਮਤਲਬ ਹਸਬੈਂਡ ਵਾਈਫ ਦੀ ਮੌਤ ਹੋ ਗਈ ਉਹਦੇ ਵਿੱਚ, ਤੇ ਬੱਚੇ ਰਹਿ ਗਏ ਨੇ ਕਹਿੰਦੇ ਉਹਨਾਂ ਦੇ, ਬਜ਼ੁਰਗ ਸੀ ਜਿਹੜੇ ਦੋਨੇ ਜੀ ਹਨਾ, ਉਹਨਾਂ ਦੀ ਡੈਥ ਹੋ ਗਈ ਹੈ, ਘਰ ਡਿੱਗ ਗਿਆ ਤੇ ਬਹੁਤ ਨੁਕਸਾਨ ਹੋ ਰਿਹਾ ਜੀ ਹਨਾ, ਪਸ਼ੂਆਂ ਦਾ ਵੀ, ਬੰਦਿਆਂ ਦਾ ਵੀ, ਸਭ ਦਾ ਹੀ ਹੋ ਰਿਹਾ ਜੀ। ਤੇ ਹੁਣ ਤਾਂ ਵਾਹਿਗੁਰੂ ਜੀ ਮਿਹਰ ਬਣਾਉਣ ਵੀ ਜਲਦੀ ਜਲਦੀ ਹਨਾ ਮੀਂਹ ਹਟ ਜੇ ਤੇ ਮੌਸਮ ਆ ਜਿਹੜਾ ਸਾਫ਼ ਹੋ ਜੇ। ਤੇ ਇੱਕ ਦਿਨ ਧੁੱਪ ਨਿਕਲ ਆਉਂਦੀ ਆ, ਕੱਲ ਆਪਣੇ ਬਹੁਤ ਵਧੀਆ ਧੁੱਪ ਸੀਗੀ, ਬਹੁਤ ਕਰੜੀ ਧੁੱਪ ਸੀ ਵਧੀਆ, ਤੇ ਦੂਜੇ ਦਿਨ ਫੇਰ ਮੀਂਹ ਆ ਜਾਂਦਾ ਗਾ। ਰਾਤ ਦਾ ਮੀਂਹ ਪੈਣ ਲੱਗਿਆ ਆਪਣੇ, ਤੇ ਕੱਲ ਸਾਰਾ ਦਿਨ ਵਧੀਆ ਧੁੱਪ ਰਹੀ ਕਰੜੀ। ਲਓ ਜੀ, ਆਪਾਂ ਚਾਹ ਚੂ ਪੀ ਲਈਏ, ਫੇਰ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ ਅਗਲੇ ਕੰਮ। ਲਓ ਜੀ, ਚਾਹ ਚੂ ਪੀ ਲਈ ਆਪਾਂ ਨੇ, ਹੁਣ ਆਪਾਂ ਭਿੰਡੀਆਂ ਚੀਰ ਲਈਏ ਪਹਿਲਾਂ।
ਤੇ ਮੀਂਹਾਂ ਦੇ ਮੌਸਮ ਕਰਕੇ ਹਨਾ ਸਬਜ਼ੀਆਂ ਨੇ ਜਿਹੜੀਆਂ ਸਾਰੀਆਂ ਬਹੁਤ ਮਹਿੰਗੀਆਂ ਹੋਈਆਂ ਪਈਆਂ ਨੇ। ਕੋਈ ਸਬਜ਼ੀ ਲੈ ਲਓ ਹਨਾ, ਕੱਦੂ ਲੈ ਲਓ, ਤੋਰੀਆਂ ਲੈ ਲਓ, ਸਾਰੇ 80 ਰੁਪਏ ਤੋਂ ਕੋਈ ਘੱਟ ਨਹੀਂ ਹੈਗੀ ਹਨਾ, 100 ਰੁਪਏ, 80 ਰੁਪਏ। ਕੋਈ ਸਬਜ਼ੀਆਂ ਖਾਣ ਦਾ ਨਹੀਂ ਰਹਿ ਗਿਆ ਜੀ ਕੰਮ। ਵਿੱਚੋਂ ਹੁਣ ਇਹ ਭਿੰਡੀਆਂ ਨੇ ਜਿਹੜੀਆਂ ਹੁਣ ਕੁਛ ਤਾਂ ਮੌਸਮ ਖਰਾਬ ਕਰਕੇ ਹਨਾ ਉਹ ਹੋ ਗਿਆ, ਵਿੱਚੋਂ ਕਾਣੀਆਂ ਵੀ ਬਹੁਤ ਨਿਕਲਦੀਆਂ ਨੇਗੀਆਂ। ਗਰੀਬ ਬੰਦਾ ਕੀ ਖਾ ਲੂਗਾ ਜੀ ਲੈ ਕੇ 80 ਰੁਪਏ ਸਬਜ਼ੀ ਲੈ ਕੇ ਹਨਾ ਕਿਲੋ, ਕਿੱਥੇ ਜਾਊਗਾ ਉਹ? ਇੱਕ ਰੱਬ ਨਹੀਂ ਕੁਛ ਕਰਨ ਦਿੰਦਾ ਹਨਾ। ਜਿਨ੍ਹਾਂ ਨੇ ਹੁਣ ਰੋਜ਼ ਕੰਮ ਕਰਨਾ ਜੀ, ਉਹੀ ਕੰਮ ਕਰਨਾ, ਉਹੀ ਖਾਣਾ ਹਨਾ, ਵਿਚਾਰੇ ਕੀ ਕਰਨ। ਸਾਰੀਆਂ ਸਬਜ਼ੀਆਂ ਦੇ ਇੱਕੋ ਹੀ ਰੇਟ ਹੋ ਰਹੇ ਨੇ। ਬਸ ਇਹ ਤੋਂ ਬਾਅਦ ਮੈਂ ਤੁਹਾਡੇ ਨਾਲ ਮਸਾਲਾ ਸ਼ੇਅਰ ਕਰਦੀ ਆਂਗੀ। ਬਸ ਜਲਦੀ ਜਲਦੀ ਮੈਂ ਭਿੰਡੀਆਂ ਚੀਰ ਲਾਂ।
ਲਓ ਜੀ, ਆਪਾਂ ਇੱਥੇ ਪਹਿਲਾਂ ਮਸਾਲੇ ਖੋਲ੍ਹ ਕੇ ਪਾ ਲਈਏ, ਫਿਰ ਤੁਹਾਨੂੰ ਦੱਸਦੇ ਹਾਂ ਕਿਹੜੇ ਕਿਹੜੇ ਮਸਾਲੇ ਨੇ। ਤੇ ਇੱਥੇ ਆਪਾਂ ਪੈਕਟ ਆ ਗਏ ਆਪਣੇ ਕੋਲ ਤੇ ਕਾਲਾ ਨਮਕ ਦਾ, ਤੇ ਆਪਣੇ ਕੋਲੇ ਕਾਲੀ ਪੀਸੀ ਹੋਈ ਮਿਰਚ ਹੈ। ਤੇ ਜੇ ਤੁਸੀਂ ਸਾਬਤ ਕਾਲੀ ਮਿਰਚ ਲੈਣੀ ਆ ਤਾਂ ਉਹ ਲੈ ਸਕਦੇ ਹੋਗੇ।
ਲਓ ਜੀ, ਆਪਾਂ ਮਸਾਲੇ ਆ ਜਿਹੜੇ ਪਲੇਟ ਦੇ ਵਿੱਚ ਪਾ ਲਏ ਨੇ। ਤੇ ਇੱਧਰ ਆਪਾਂ 2 ਚਮਚੇ ਜੀਰੇ ਦੇ ਲੈਤੇ ਨੇ ਤੇ ਅੱਧਾ ਚਮਚਾ ਆਪਾਂ ਅਜਵਾਇਣ ਦਾ ਲੈਤਾ ਜੀ। 2 ਚਮਚੇ ਲੈਤੇ ਨੇ ਜੀ ਆਪਾਂ ਧਨੀਏ ਦੇ, ਸਾਬਤ ਧਨੀਆ। ਤੇ 2 ਚਮਚੇ ਲੈਤੇ ਨੇ ਜੀ ਆਪਾਂ ਕਾਲੇ ਨਮਕ ਦੇ, ਪੀਸਿਆ ਹੋਇਆ ਹੈ ਆਪਣੇ ਕੋਲ। ਤੇ ਇੱਧਰ ਆਪਾਂ ਕਾਲੀ ਮਿਰਚ ਲੈਤੀ ਹੈ 1.5 ਚਮਚ, ਇਹ ਵੀ ਆਪਣੇ ਕੋਲ ਪੀਸੀ ਹੋਈ ਹੈ। ਜੇ ਤੁਹਾਡੇ ਕੋਲ ਸਾਬਤ ਕਾਲੀ ਮਿਰਚ ਹੈ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਜਿਹੜੇ ਆਪਣੇ ਖੜੇ ਮਸਾਲੇ ਨੇ, ਇਹਨਾਂ ਨੂੰ ਆਪਾਂ ਹੁਣ ਰੋਸਟ ਕਰਾਂਗੇ। ਤੇ ਇੱਧਰ ਆਪਾਂ ਭਿੰਡੀਆਂ ਚੀਰ ਕੇ ਰੱਖ ਲਈਆਂ ਨੇ। ਤੇ ਤਵੇ ਦੇ ਉੱਪਰ ਤੁਸੀਂ ਰੋਸਟ ਕਰ ਸਕਦੇ ਹੋ, ਜਾਂ ਤੁਹਾਡੇ ਕੋਲ ਇਸ ਤਰ੍ਹਾਂ ਦਾ ਛੋਟਾ ਫਰਾਈ ਪੈਨ ਹੈ ਤਾਂ ਉਹਦੇ ਵਿੱਚ ਵੀ ਤੁਸੀਂ ਰੋਸਟ ਕਰ ਸਕਦੇ ਹੋਗੇ। ਲਓ ਜੀ, ਇੱਥੇ ਆਪਾਂ ਗੈਸ ਦਾ ਫਲੇਮ ਆ ਜਿਹੜਾ ਬਿਲਕੁਲ ਸਲੋ ਰੱਖਣਾ ਗਾ। ਤੇ ਜ਼ਿਆਦਾ ਤੇਜ਼ ਫਲੇਮ ਹੋਇਆ ਜੀ ਤੇ ਜਿਹੜੇ ਆਪਣੇ ਮਸਾਲੇ ਨੇ ਹਨਾ, ਇਹਨਾਂ ਦਾ ਜਿਹੜਾ ਟੇਸਟ ਹੈ ਉਹ ਬਿਲਕੁਲ ਖਰਾਬ ਹੋ ਜਾਊਗਾ, ਮਤਲਬ ਮੱਚ ਜਾਣਗੇ। ਤੇ ਬਿਲਕੁਲ ਹਲਕੀ ਅੱਗ ਦੇ ਉੱਪਰ ਆਪਾਂ ਇਹਨਾਂ ਨੂੰ ਰੋਸਟ ਕਰਨਾ ਗਾ। ਪਹਿਲਾਂ ਆਪਾਂ ਸਾਰਿਆਂ ਨੂੰ ਪਹਿਲਾਂ ਜੀਰਾ ਪਾਇਆ ਤੇ ਅਜਵਾਇਣ ਹੈ ਜਿਹੜੀ ਆਪਾਂ ਗੈਸ ਨੂੰ ਬੰਦ ਕਰਕੇ ਫੇਰ ਪਾਵਾਂਗੇ। ਤੇ ਨਾਲ ਹੀ ਆਪਾਂ ਜਿਹੜਾ ਇਹ ਸਾਬਤ ਧਨੀਆ ਤੇ ਇਹਨੂੰ ਪਾ ਦਾਂਗੇ। ਤੇ ਜੇਕਰ ਆਪਣੇ ਕੋਲ ਕਾਲੀ ਮਿਰਚ ਹੈ ਜਿਹੜੀ ਸਾਬਤ ਹੁੰਦੀ ਤਾਂ ਫਿਰ ਆਪਾਂ ਨਾਲ ਹੀ ਉਹ ਪਾ ਦਿੰਦੇ। ਹੁਣ ਆਪਣੇ ਕੋਲ ਇਹ ਪੀਸੀ ਹੋਈ ਹੈ ਤੇ ਇਹਨੂੰ ਆਪਾਂ ਨੂੰ ਰੋਸਟ ਕਰਨ ਦੀ ਕੋਈ ਜ਼ਰੂਰਤ ਨਹੀਂ। ਹਲਕਾ ਹਲਕਾ ਇਹਨੂੰ ਰੋਸਟ ਕਰਾਂਗੇ ਜੀ। ਤੇ ਜ਼ਿਆਦਾ ਟਾਈਮ ਇਹਨੂੰ ਰੋਸਟ ਨਹੀਂ ਕਰਨਾ ਵੀ ਤਾਂ ਕਿ ਇਹਨਾਂ ਦੀ ਜਿਹੜੀ ਖੁਸ਼ਬੂ ਹੈ ਉਹ ਚਲੀ ਜਾਵੇ। ਤੇ ਬਿਲਕੁਲ ਜਿਵੇਂ ਆਪਾਂ ਬਾਜ਼ਾਰ ਦੇ ਵਿੱਚੋਂ ਹਨਾ ਕਾਲਾ ਨਮਕ ਲੈ ਕੇ ਆਉਂਦੇ ਹਾਂ ਦਹੀਂ ਵਾਸਤੇ, ਤੇ ਉਸ ਤਰ੍ਹਾਂ ਹੀ ਬਣ ਕੇ ਤਿਆਰ ਹੋਊਗਾ ਇਹ। ਲਓ ਜੀ, ਆਪਾਂ ਥੋੜ੍ਹੀ ਮਾਤਰਾ ਦੇ ਵਿੱਚ ਤੁਹਾਨੂੰ ਬਣਾ ਕੇ ਦਿਖਾਵਾਂਗੇ, ਕਿਉਂਕਿ ਪਹਿਲਾਂ ਹੀ ਮੇਰੇ ਕੋਲੇ ਕਾਫੀ ਤਿਆਰ ਕੀਤਾ ਹੋਇਆ ਹਨਾ ਲੂਣ। ਤੇ ਕਿੰਨਾ ਵੀ ਲੰਬਾ ਸਮਾਂ ਤੁਸੀਂ ਇਸ ਨੂੰ ਸਟੋਰ ਕਰਕੇ ਰੱਖ ਸਕਦੇ ਹੋਗੇ। ਤੇ ਮੈਨੂੰ ਥੋੜ੍ਹੇ ਦਿਨ ਹੀ ਹੋਏ ਸੀ ਹਨਾ ਇਹਨੂੰ ਬਣਾਏ ਨੂੰ, ਤੇ ਇਸ ਕਰਕੇ ਮੇਰੇ ਕੋਲੇ ਜ਼ਿਆਦਾ ਮਾਤਰਾ ਦੇ ਵਿੱਚ ਪਿਆ। ਤੇ ਆਪਾਂ ਤੇ ਥੋੜ੍ਹੇ ਥੋੜ੍ਹੀਆਂ ਚੀਜ਼ਾਂ ਪਾ ਕੇ ਤੁਹਾਨੂੰ ਬਣਾ ਕੇ ਦਿਖਾ ਦਿੰਨੇ ਆ।
ਲਓ ਜੀ, ਇਹ ਆਪਣੇ ਹੋ ਗਏ ਨੇ ਰੋਸਟ। ਤੇ ਹੁਣ ਆਪਾਂ ਜਿਹੜੇ ਗੈਸ ਨੂੰ ਬਸ ਆਪਾਂ ਜਮੈਣ ਪਾ ਕੇ ਨਾ ਗੈਸ ਨੂੰ ਬੰਦ ਕਰ ਦਾਂਗੇ ਨਾਲ ਦੀ ਨਾਲ।
ਲਓ ਜੀ, ਆਪਾਂ ਗੈਸ ਕਰ ਦਿੰਦੇ ਆ ਬੰਦ, ਕਿਉਂਕਿ ਜਿਹੜੀ ਆਪਣੀ ਇਹ ਫਰਾਈ ਪੈਨ ਆ ਛੋਟਾ ਜਿਹਾ ਹਨਾ, ਇਹ ਵੀ ਗਰਮ ਹੈ। ਤੇ ਹੁਣ ਇਹਨੂੰ ਆਪਾਂ ਨਾ ਇਸ ਤਰ੍ਹਾਂ ਕੌਲੀ 'ਚ ਕੱਢ ਲੈਂਦੇ ਆ ਤੇ ਥੋੜਾ ਜਿਹਾ ਆਪਾਂ ਇਹਨੂੰ ਠੰਡਾ ਹੋਣ ਦਿੰਨੇ ਆਗੇ, ਫਿਰ ਆਪਾਂ ਇਹਨੂੰ ਪੀਸ ਲਾਂਗੇ। ਇਹਨੂੰ ਥੋੜਾ ਠੰਡਾ ਹੋ ਜਾਣ ਦਿਓ ਜੀ, ਫਿਰ ਆਪਾਂ ਦਿਖਾਉਣੇ ਆ ਜੀ। ਇਹਨੇ ਆਪਣਾ ਇਹ ਜਿਹੜਾ ਰੋਸਟ ਕਰਿਆ ਹਨਾ ਸਮਾਨ, ਇਹ ਆਪਣਾ ਠੰਡਾ ਹੋ ਰਿਹਾ ਤੇ ਆਪਾਂ ਓਨੇ ਟਾਈਮ ਦੇ ਇੱਧਰ ਵਿੱਚ ਸਬਜ਼ੀ ਬਣਨ ਲਈ ਰੱਖ ਦਿੰਨੇ ਆ। ਸਰੋਂ ਦਾ ਤੇਲ ਪਾਇਆ ਆਪਾਂ ਇਹਦੇ ਵਿੱਚ। ਇਹਦੇ ਵਿੱਚ ਆਪਾਂ ਪੀਸ ਲਾਂਗੇ ਇਹਨੂੰ। ਹੋਰ ਵੀ ਚੀਜ਼ਾਂ ਦੱਸਾਂਗੇ ਆਪਾਂ ਕੀ ਕੀ ਇਹਦੇ ਵਿੱਚ ਹੋਰ ਐਡ ਕਰ ਸਕਦੇ ਹਾਂ। ਜ਼ਿਆਦਾ ਆਪਾਂ ਬਰਾਊਨ ਨਹੀਂ ਕਰਨੇਗੇ, ਆਪਾਂ ਵਿੱਚ ਹੀ ਭਿੰਡੀਆਂ ਪਾ ਦਾਂਗੇ। ਲਓ ਜੀ, ਭਿੰਡੀਆਂ ਆਪਣੀਆਂ ਭੁੱਜਦੀਆਂ ਰਹਿਣਗੀਆਂ। ਹੁਣ ਆਪਾਂ ਮਸਾਲਾ ਨੂੰ ਪੀਸ ਲੈਨੇ ਆ ਇਹਨੂੰ। ਤੇ ਇਹਨੂੰ ਆਪਾਂ ਪੀਸ ਲਈਏ ਤੇ ਭਿੰਡੀਆਂ ਆਪਣੀਆਂ ਭੁੱਜਦੀਆਂ ਰਹਿਣਗੀਆਂ।
ਲਓ ਜੀ, ਆਪਾਂ ਇਸ ਤਰ੍ਹਾਂ ਨਾ ਇਹਨੂੰ ਜ਼ਿਆਦਾ ਬਰੀਕ ਨਹੀਂ ਕਰਦੇਗੇ। ਦੇਖੋ, ਇਹਨਾਂ ਨੂੰ ਆਪਾਂ ਦਰੜ ਫਰੜ ਜਿਹਾ ਕਰਕੇ ਲੈ ਕੇ ਆਏ ਆ, ਮਤਲਬ ਮੋਟਾ ਮੋਟਾ ਪੀਸ ਕੇ ਲੈ ਕੇ ਆਏ, ਫੇਰ ਹੀ ਇਹਦਾ ਟੇਸਟ ਆ ਜਿਹੜਾ ਵਧੀਆ ਆਉਂਦਾ ਗਾ। ਇਸ ਤਰ੍ਹਾਂ ਦੇਖੋ, ਜੀਰਾ ਤੇ ਧਨੀਆ ਤੇ ਆਪਣਾ ਜਮੈਣ ਹੈ, ਤੇ ਇਹਦੇ ਵਿੱਚ ਆਪਾਂ ਬਸ ਆਹ ਕਾਲਾ ਨੂਣ ਤੇ ਕਾਲੀ ਮਿਰਚ ਹਨਾ ਐਡ ਕਰ ਦਿੰਨੇ ਹੈਗੇ। ਤੇ ਲੂਣ ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ ਹਨਾ, ਜਿਵੇਂ ਆਪਾਂ ਪੀਸਿਆ ਹੋਇਆ ਲੂਣ ਲੈਤਾ ਗਾ। ਜੇ ਤੁਸੀਂ ਜ਼ਿਆਦਾ ਖਾਂਦੇ ਹੋ ਲੂਣ ਹਨਾ, ਫਿਰ ਉਹ ਤੁਸੀਂ ਮਾਤਰਾ ਉਹਦੀ ਜ਼ਿਆਦਾ ਲੈ ਸਕਦੇ ਹੋ। ਤੇ ਇਹਦੇ ਵਿੱਚ ਤੁਸੀਂ ਜੇ ਤੁਸੀਂ ਬਾਜ਼ਾਰ ਚੋਂ ਜਿਵੇਂ ਆਪਾਂ ਲੈ ਕੇ ਆਉਂਦੇ ਆ ਹਨਾ, ਉਸ ਤਰ੍ਹਾਂ ਇਹਨੂੰ ਮਤਲਬ ਟੇਸਟ 'ਚ ਚੇਂਜ ਕਰਨਾ, ਤਾਂ ਤੁਸੀਂ 2 ਚਮਚੇ ਇਹਦੇ ਵਿੱਚ ਆਮਚੂਰ ਪਾਊਡਰ ਦੇ ਪਾ ਲਿਓ, ਤੇ ਉਹਦੇ ਨਾਲ ਜਿਹੜਾ ਬਿਲਕੁਲ ਉਸ ਤਰ੍ਹਾਂ ਦਾ ਹੀ ਹੋ ਜਾਊਗਾ। ਵੈਸੇ ਅਸੀਂ ਆਮਚੂਰ ਪਾਊਡਰ ਆ ਜਿਹੜਾ ਨਹੀਂ ਪਾਉਂਦੇਗੇ। ਲਓ ਜੀ, ਆਪਣਾ ਜਿਹੜਾ ਮਸਾਲਾ ਬਣ ਕੇ ਰੈਡੀ ਹੋ ਗਿਆ। ਹੁਣ ਇਹਨੂੰ ਬੇਸ਼ੱਕ ਦਹੀਂ 'ਚ ਪਾਓ ਹਨਾ, ਲੱਸੀ 'ਚ ਪਾਓ, ਕੋਈ ਫਰੂਟ ਦੇ ਉੱਪਰ ਤੁਸੀਂ ਮਤਲਬ ਛਿੜਕ ਕੇ ਹਨਾ ਉਹਦੇ ਫਰੂਟ ਤੇ ਖਾਣਾ ਹਨਾ, ਕੇਲੇ ਵਗੈਰਾ ਆਪਾਂ ਜਿਵੇਂ ਸੇਬ ਚੀਰ ਲੈਣੇ, ਤੇ ਕਿਵੇਂ ਮਰਜ਼ੀ ਤੁਸੀਂ ਖਾ ਸਕਦੇ ਹੋ ਫਿਰ, ਤੇ ਬਹੁਤ ਹੀ ਟੇਸਟੀ ਬਣਦਾ ਹੈਗਾ। ਤੇ ਆਮਚੂਰ ਪਾਊਡਰ ਆਪਾਂ ਸਕਿੱਪ ਕੀਤਾ ਹੋਇਆ ਇਹਦੇ ਵਿੱਚੋਂ। ਤੇ ਇੱਕ ਤੁਸੀਂ ਹਿੰਗ ਆ ਜਿਹੜੀ ਉਹ ਆਪਦੇ ਸਵਾਦ ਅਕੋਰਡਿੰਗ ਪਾਉਣੀ ਹੋਵੇ ਪਾ ਲਿਓ, ਤੇ ਨਹੀਂ ਪਾਉਣੀ ਹਨਾ ਤੇ ਸਕਿੱਪ ਕਰ ਦਿਓ। ਤੇ ਆਪਾਂ ਦੋ ਚੀਜ਼ਾਂ ਇਹਦੇ ਵਿੱਚੋਂ ਸਕਿੱਪ ਕੀਤੀਆਂ ਹੋਈਆਂ ਨੇ, ਇੱਕ ਆਮਚੂਰ ਪਾਊਡਰ ਤੇ ਇੱਕ ਹਿੰਗ। ਤੇ ਲਓ ਜੀ, ਆਪਾਂ ਮਸਾਲਾ ਭੈਣਾਂ ਦੀ ਫਰਮਾਇਸ਼ ਤੇ ਹਨਾ ਤੁਹਾਨੂੰ ਬਣਾ ਕੇ ਦਿਖਾ ਦਿੱਤਾ ਗਾ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਟਰਾਈ ਕਰਕੇ ਫਿਰ ਤੁਸੀਂ ਮੈਨੂੰ ਦੱਸਿਓ ਵੀ ਕਿਸ ਤਰ੍ਹਾਂ ਦਾ ਬਣਿਆ, ਤੇ ਬਹੁਤ ਹੀ ਟੇਸਟੀ ਬਣਦਾ। ਇੱਧਰ ਆਪਣੀਆਂ ਭਿੰਡੀਆਂ ਵੀ ਬਸ ਭੁੱਜ ਗਈਆਂ ਨੇ ਚੰਗੀ ਤਰ੍ਹਾਂ। ਆਪਾਂ ਲੂਣ ਮਿਰਚ ਪਾ ਦਿੰਨੇ ਹਾਂ ਹੁਣ ਇਹਦੇ ਵਿੱਚ। ਆਪਾਂ ਇਹਨੂੰ ਇਹਦੇ ਵਿੱਚ ਮਿਕਸ ਕਰ ਦਿੰਨੇ ਹਾਂ। ਚਾਟ ਵਗੈਰਾ ਬਣਾਉਂਦੇ ਆ ਜਿਵੇਂ ਆਪਾਂ ਫਰੂਟ ਦੀ, ਤੇ ਉਹਦੇ ਉੱਤੇ ਪਾ ਕੇ ਤੁਸੀਂ ਇਹਨੂੰ ਛਿੜਕਾ ਕਰਕੇ ਬਹੁਤ ਹੀ ਟੇਸਟੀ ਬਣਦਾ ਗਾ। ਤੇ ਲੱਸੀ ਦੇ ਵਿੱਚ ਪਾ ਸਕਦੇ ਹੋ, ਦਹੀਂ ਦੇ ਵਿੱਚ ਪਾ ਸਕਦੇ ਹੋ। ਮਸਾਲੇ ਵੀ ਸਾਰੇ ਸਿੱਲੇ ਹੋਏ ਪਏ ਹੈਗੇ, ਲੂਣ ਮਿਰਚ।
ਲਓ, ਆਪਾਂ ਮਾਂਜ ਦਈਏ ਜੀ ਭਾਂਡੇ, ਕਿਉਂਕਿ ਭਾਂਡੇ ਵੀ ਕਾਫੀ ਇਕੱਠੇ ਹੋ ਗਏ ਨੇ। ਤੇ ਅੱਜ ਦੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ। ਜੋ ਵੀ ਨਵੇਂ ਆਉਂਦੇ ਨੇ ਭੈਣ ਭਰਾ ਆਪਣੇ ਚੈਨਲ ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।